ਲੈ ਲਾ ਮੈਂ ਲੈ। ਓਏ ਹੋਏ, ਡਰ ਲੱਗਦਾ ਕਿਤੇ ਉੱਤੇ ਨਾ ਡਿੱਗ ਜੇ ਬਿਜਲੀ ਗਰੀਸ ਚ। ਪ੍ਰਕਾਸ਼ ਓਏ ਆ ਜਾ। ਇਹ ਜਿਹੜਾ ਤੁਹਾਨੂੰ ਪਿਛਲੇ ਬਲੌਗ 'ਚ ਦੱਸਿਆ ਸੀ ਨਾ ਅਸੀਂ ਵੀ ਗਰਾਊਂਡ ਸਾਫ਼ ਕਰਿਆ, ਅੱਗ ਲੱਗ ਜਾਂਦੀ ਉਹਦੇ ਕਰਕੇ ਆ ਟੱਬ ਭਰਿਆ ਦੀ। ਆ ਜਾ। ਮੈਂ ਤਾਂ ਬਾਈ ਜ਼ਿਆਦੇ ਹੋ ਰਿਹਾ ਯਾਰ, ਉਹ ਕਿਧਰੇ ਨਹੀਂ ਕੁਛ ਹੁੰਦਾ। ਅੰਦਰੇ ਵਗ ਜਾਣੇ, ਅੰਦਰੇ ਵਗ ਜਾਣੇ, ਕਿਤੇ ਸਾਲੀ ਬਾਹਰ ਬਿਜਲੀ ਡਿੱਗ ਜਾ ਸਿਰ ਤੇ। ਅਸੀਂ ਉੱਤੇ ਜਾ ਕੇ ਆਉਣਾ, ਕਈ ਵਾਰੀ ਉੱਤੇ ਪਾਣੀ ਪੂਣੀ ਚੱਲ ਜਾਂਦਾ ਨਾ, ਉਹ ਚੈੱਕ ਕਰਕੇ ਆਉਣਾ। ਕੱਪੜੇ ਕੱਢ ਕੇ ਜਾਂਦੇ ਆ।